ਜੈ ਮਾਤਾ ਦੀ ਜੀ ਸਾਰਿਆਂ ਨੂੰ। ਸੋ ਮੈਂ ਤੁਹਾਡਾ ਵੀਰ ਰਵੀ, ਮੈਂ ਆਪਣੇ ਪੁੱਤ ਆਰਵ ਦੇ ਨਾਲ, ਆਰਵ ਇੱਧਰ ਦੇਖ, ਇੱਧਰ ਦੇਖ। ਸੋ ਅਸੀਂ ਚੱਲੇ ਹਾਂ ਰਾਜਾ ਸਾਹਿਬ ਜੀ ਦੇ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ, ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ, ਨਵਾਂ ਸ਼ਹਿਰ ਦੇ ਕੋਲ ਹੈ, ਉੱਥੇ ਜਾ ਰਹੇ ਹਾਂ ਲੁਧਿਆਣੇ ਤੋਂ। ਸੋ ਰਾਸਤੇ ਦੇ ਵਿੱਚ ਤੁਹਾਨੂੰ ਰਸਤਾ ਦਿਖਾਵਾਂਗੇ ਲੁਧਿਆਣੇ ਤੋਂ, ਨਵਾਂ ਸ਼ਹਿਰ ਤੋਂ ਕਿਹੜੇ ਰੂਟ ਤੋਂ ਤੁਸੀਂ ਜਾਣਾ ਰਾਜਾ ਸਾਹਿਬ ਜੀ ਦੇ। ਸੋ ਰਾਸਤੇ ਦੇ ਵਿੱਚ ਮਿਲਦੇ ਹਾਂ। ਜੈ ਰਾਜਾ ਸਾਹਿਬ ਜੀ ਦੀ। ਸੋ ਭਾਜੀ ਕੋਲ ਆ ਗਏ ਆ ਪ੍ਰੀਤ ਮਸਤਮੌਲਾ ਜੀ, ਜਿਨ੍ਹਾਂ ਨੂੰ ਅਕਸਰ ਤੁਸੀਂ YouTube ਤੇ ਦੇਖ ਸਕਦੇ ਹੋ, ਚੈਨਲ ਪ੍ਰੀਤ ਮਸਤਮੌਲਾ ਦੇ ਨਾਮ ਤੋਂ। ਮਹਾਮਾਈ ਦੇ ਲੜ ਲੱਗੇ ਹੋਏ ਨੇ। ਰਾਜਾ ਸਾਹਿਬ ਜੀ ਦੇ ਜਾਣਾ ਭਾਈ ਦੀ ਇੱਛਾ ਸੀਗੀ, ਤਾਂ ਰਾਜਾ ਸਾਹਿਬ ਜੀ ਨੇ ਹੁਕਮ ਦਿੱਤਾ ਸੀਗਾ ਕਿ ਜ਼ਰੂਰ ਲੈ ਕੇ ਆਣਾ।
ਵਾਹ ਜੀ ਵਾਹ।
ਸੋ ਅੱਜ ਚੱਲੇ ਆ ਦੋਨੇ ਭਰਾ।
ਜਾਣਾ ਸੀ ਬਾਬਾ ਜੀ ਦੇ ਤੇ ਕੱਲ ਫਿਰ ਰਵੀ ਨੇ ਕਿਹਾ ਕਿ ਨਹੀਂ ਭਾਈ, ਤੁਹਾਨੂੰ ਰਾਜਾ ਸਾਹਿਬ ਜੀ ਦੇ ਕੋਲ ਲੈ ਕੇ ਜਾਣਾ ਵਾ, ਉਹਨਾਂ ਦਾ ਦੀਦਾਰ ਕਰਾ ਕੇ ਲਿਆਉਣਾ ਵਾ। ਉਹ ਰਵੀ ਦਾ
ਚੱਲੇ ਆ ਹੁਣ। ਨਹੀਂ, thank you ਕਰਦਾ ਭਾਜੀ, ਉਹ ਤਾਂ ਉਹਨਾਂ ਨੇ। ਅਸੀਂ ਚੱਲ ਪਏ ਆ ਰਾਜਾ ਸਾਹਿਬ ਜੀ ਦੇ ਰਾਮਨਗਰ ਲਕਸ਼ਮਣ ਨਗਰ ਤੋਂ, ਲੁਧਿਆਣੇ ਦੇ ਵਿੱਚ ਰਾਮਨਗਰ ਲਕਸ਼ਮਣ ਨਗਰ ਆ, ਉੱਥੋਂ ਚੱਲ ਪਏ ਆ ਤੇ ਆਹ ਰਸਤਾ ਸੁੰਦਰ ਨਗਰ ਤੋਂ ਨਿਕਲਦੇ ਹੋਏ ਅਸੀਂ ਭਾਮੀਆਂ ਨਿਕਲਣਾ, ਭਾਮੀਆਂ ਤੋਂ ਬਾਅਦ ਖਾਸੀ ਕਲਾਂ, ਖਾਸੀ ਕਲਾਂ ਤੋਂ ਬਾਅਦ ਵਜੀਦਪੁਰ, ਵਜੀਦਪੁਰ ਤੋਂ ਬਾਅਦ ਗਰਚਾ, ਗਰਚੇ ਤੋਂ ਬਾਅਦ ਰਾਜਾ ਸਾਹਿਬ ਜੀ ਦੇ। ਸੋ ਰੂਟ ਮੈਂ ਦਿਖਾਉਂਦਾ।
ਆਹ ਕੀ ਦਰਿਆ ਬਣਾਇਆ ਹੋਇਆ। ਲਓ ਜੀ, ਇਹ ਆ ਗਈਆਂ ਜੀ ਸਾਡੇ ਪਿੰਡ ਦੀਆਂ ਮੱਝਾਂ। ਵਾਹ ਜੀ ਵਾਹ।
ਗੱਡੀ ਵਾਲੇ ਨੇ ਵਿੱਚ ਵਾੜ ਦੇਣਾ। ਆਓ।
ਇਹ ਆ ਗਿਆ ਪਿੰਡ ਵਾਲਾ ਟੋਭਾ।
ਜਿਹੜਾ ਬੜਾ ਮੁਸ਼ਕਿਲ ਨਾਲ ਹੁਣ ਦਿਖਦਾ, ਲੱਭਦੇ ਨਹੀਂ ਗੇ ਹੁਣ।
ਹੁਣ ਤਾਂ ਲੱਭਦੇ ਨਹੀਂ ਹੈਗੇ ਜੀ। ਆਹ ਲੱਭਿਆ ਵਾ ਪਿੰਡ ਵਾਲਾ ਟੋਭਾ। ਇਹ ਕੱਟੀਆਂ ਮੱਝਾਂ, ਕੱਟੀਆਂ ਤੋਂ ਮੱਝਾਂ ਬਣ ਜਾਂਦੀਆਂ ਨੇ।
ਹਾਂ। ਸੋ ਇਹ ਤਾਜਪੁਰ ਬੇਟ, ਪਿੰਡ ਤਾਜਪੁਰ ਬੇਟ ਆ ਗਏ। ਇੱਥੋਂ ਅਸੀਂ ਸਿੱਧੇ ਨਿਕਲ ਜਾਣਾ, ਇੱਧਰ ਨੂੰ ਵੀ ਰਸਤਾ ਜਾ ਰਿਹਾ, ਇੱਧਰ ਨੂੰ ਵੀ ਜਾ ਰਿਹਾ, ਪਰ ਆਪਾਂ ਸਿੱਧੇ ਨਿਕਲਣਾ ਇੱਥੋਂ। ਇਹ ਥੋੜਾ ਸ਼ਾਰਟਕਟ ਆ ਰਸਤਾ ਜਲਦੀ ਪਹੁੰਚਣ ਦਾ, ਮਤਲਬ ਕਿ ਬੰਦਾ ਜਲਦੀ ਪਹੁੰਚ ਜਾਂਦਾ। ਰਸਤਾ ਦੂਸਰੀ ਸਾਈਡ ਤੋਂ ਵੀ ਹੈਗਾ, ਫਿਲੌਰ ਵਾਲੀ ਸਾਈਡ ਤੋਂ, ਬਟ ਉਧਰੋਂ ਲੰਬਾ ਪੈਂਦਾ ਸਾਨੂੰ, ਇਸ ਕਰਕੇ ਅਸੀਂ ਇਸ ਰੋਡ ਨੂੰ ਫੋਲੋ ਕਰਦੇ ਹਾਂ।
ਇਹ ਪਿੰਡ ਤਾਜਪੁਰ ਬੇਟ।
ਤੁਰਦੇ ਹੀ ਰਹਿੰਦੇ ਯਾਰ ਇੱਥੋਂ ਦੁਨੀਆ ਤੁਰੀ ਜਾਂਦੇ ਹੁੰਦੇ ਸੀ ਸਾਰੀ ਰਾਤ।
ਹਾਂਜੀ। ਅੱਛਾ ਜੀ। ਸੋ ਭਾਜੀ ਦੱਸਦੇ ਆ ਕਿ ਮੈਨੂੰ ਵੀ ਇੱਥੋਂ ਨਿਕਲਦੇ 5 ਸਾਲ ਹੋ ਗਏ ਮੈਨੂੰ ਲੱਗਦਾ ਆਂਦੇ ਜਾਂਦੇ, ਪਰ ਜਗ੍ਹਾ ਨਹੀਂ ਪਤਾ ਸੀ ਬਾਬਾ ਜੀ ਦੀ, ਕੇਹਰਦਾਸ ਕੁੱਕਰਾਂ ਵਾਲੇ ਬਾਬਾ ਜੀ। ਜਗ੍ਹਾ ਇਸ ਪਿੰਡ ਦੇ ਵਿੱਚ ਵੀ ਆ। ਅੱਜ ਉਹਨਾਂ ਦੇ ਦਰਸ਼ਨ ਹੋ ਗਏ ਜਗ੍ਹਾ ਦੇ। ਹੁਣ ਆਂਦੇ ਜਾਂਦੇ ਮੱਥਾ ਟੇਕ ਕੇ ਜਾਵਾਂਗੇ।
ਭਾਮੀਆਂ ਦੇ।
ਭਾਮੀਆਂ ਦੇ ਵਿੱਚ। ਸੋ ਬਾਬਾ ਜੀ ਪੂਰੇ ਮਤਲਬ ਕਿ ਇੱਧਰ ਪਿੰਡਾਂ ਦੇ ਵਿੱਚ ਪੈਦਲ ਯਾਤਰਾ ਕਰਦੇ ਸੀਗੇ। ਸੋ ਜਿੱਥੇ ਜਿੱਥੇ ਉਹਨਾਂ ਨੇ ਯਾਤਰਾ ਕੀਤੀ ਆ, ਉੱਥੇ ਉੱਥੇ ਉਹਨਾਂ ਦਾ ਗੁਰਦੁਆਰਾ ਬਣਿਆ ਹੋਇਆ ਹੈ। ਇੱਥੋਂ ਫਿਰ ਦੋ ਰਸਤੇ ਨਿਕਲਦੇ ਆ, ਇੱਥੋਂ ਤੁਸੀਂ ਇੱਧਰ ਨੂੰ ਟਰਨ ਕਰਨਾ। ਰਸਤਾ ਅੱਗੋਂ ਵੀ ਹੈਗਾ, ਬਟ ਇਹ ਜਿੱਦਾਂ ਸ਼ਾਰਟਕਟ ਦੱਸ ਰਿਹਾ ਮੈਂ ਤੁਹਾਨੂੰ।
ਸਿੱਧਾ ਉੱਤੇ ਜਾ ਰਿਹਾ।
ਸੋ ਇੱਥੋਂ ਤੁਸੀਂ ਇਸ ਸਾਈਡ ਨੂੰ ਟਰਨ ਕਰਨਾ, ਇਸ ਸਾਈਡ ਵੀ ਰਸਤਾ, ਇਸ ਸਾਈਡ ਵੀ ਹੈ।
ਜਿਹੜਾ ਐਂਕਰ ਸੀਗਾ, ਉਹ ਨਕੋਦਰ ਦਾ ਸੀ ਬੰਦਾ, ਨਕੋਦਰ ਦਾ।
ਹਾਂਜੀ।
ਝੋਨਾ ਹੀ ਝੋਨਾ ਲੱਗਿਆ ਹੋਇਆ ਸਾਰਾ।
ਪਿੰਡਾਂ ਦਾ ਜੋ ਵਾਤਾਵਰਨ, ਠੰਡੀਆਂ ਹਵਾਵਾਂ, ਆਨੰਦ ਆ ਰਿਹਾ। ਸੋ ਇਹ ਕਡਿਆਣਾ ਕਲਾਂ ਪਿੰਡ ਆ ਗਏ। ਉਸ ਤੋਂ ਬਾਅਦ ਅਸੀਂ ਮੱਤੇ ਵਾਲੇ ਰੋਡ ਤੇ ਚੜ੍ਹ ਜਾਣਾ। ਇੱਧਰੋਂ ਤੁਸੀਂ ਲੈਫਟ ਹੋ ਜਾਣਾ, ਖੱਬੇ ਹੋ ਗਏ। ਨਹੀਂ, ਮੱਤੇਵਾੜਾ ਰੋਡ ਇੱਥੇ ਪੁਲ ਆਣਾ ਮੱਤੇਵਾੜੇ ਵਾਲਾ। ਹੈ ਤਾਂ ਰਾਹੋਂ ਰੋਡ ਹੀ ਆ, ਰਾਹੋਂ ਨੂੰ ਨਿਕਲਦੇ ਆ। ਜਿਹੜਾ ਜੰਗਲ ਆਉਂਦਾ ਵਿੱਚ, ਆਪਾਂ ਜੰਗਲ ਜਿਹੜਾ ਮਿੱਟੀ ਵਾਲਾ ਹੈ, ਉੱਧਰੋਂ ਹੀ ਨਿਕਲਣਾ ਵਾ, ਪਿੱਛੋਂ ਨਿਕਲ ਜਾਣਾ ਪਿੱਛੋਂ। ਉਹ ਪੱਕਾ ਰਸਤਾ ਪਿਆ, ਅੱਗੇ ਸਾਰਾ ਮਿੱਟੀ ਵਾਲਾ ਨਾ, ਉੱਥੇ ਦਾ ਲਿਬੜਨੇ ਵਾਲਾ ਕੰਮ ਆ ਮਿੱਟੀ 'ਚ। ਪਰ ਆਪਾਂ ਉੱਧਰੋਂ ਨਹੀਂ, ਤੁਹਾਨੂੰ ਰਸਤਾ ਦਿਖਾਉਣਾ ਤੁਹਾਨੂੰ ਅੱਗੇ ਤੋਂ ਤੇ ਇੱਧਰ ਆ ਕੇ। ਸਹੀ ਹੈ।
<coughs> ਮਿਲਣ ਨੇ ਨਾ ਆਪਾਂ ਨੂੰ।
ਇੱਕ ਮਿੰਟ। ਸੋ ਆਹ ਰੋਡ ਤੋਂ ਅਸੀਂ ਇੱਧਰ ਨੂੰ ਮੁੜ ਜਾਣਾ। ਇਹ ਰੋਡ ਸਹੀ ਆ, ਟੁੱਟਾ ਨਹੀਂ। ਅੱਗੇ ਜਿੱਦਾਂ ਮੱਤੇਵਾੜਾ ਵਾਲਾ ਪੁਲ ਆ, ਰੋਡ ਕੱਚਾ ਏ। ਇਸ ਰੋਡ ਤੋਂ ਤੁਸੀਂ ਜਾ ਸਕਦੇ ਹੋ। ਇਸ ਰੋਡ ਦੇ ਵਿੱਚ ਜ਼ਿਆਦਾ ਟ੍ਰੈਫਿਕ ਵੀ ਨਹੀਂ ਆ ਔਰ ਜ਼ਿਆਦਾ ਟੁੱਟ ਭੱਜ ਨਹੀਂ ਆ। ਸ਼ੂਟ ਵਾਸਤੇ ਵਧੀਆ। ਹਾਂਜੀ। ਸੋ ਇੱਥੋਂ ਅਗਰ ਮੋਟਰਸਾਈਕਲ ਤੇ ਤਾਂ ਇੱਧਰੋਂ ਨਿਕਲੋ, ਜੇ ਗੱਡੀ ਆ ਤਾਂ ਦੂਸਰੇ ਰਸਤੇ ਤੋਂ ਜਾਓ, ਰੋਡ ਤੋਂ। ਸੋ ਇਹ ਕੱਚਾ ਰਸਤਾ ਥੋੜਾ, ਮੋਟਰਸਾਈਕਲ ਇੱਥੋਂ ਈਜ਼ੀ ਨਿਕਲ ਜਾਂਦਾ, ਸ਼ਾਰਟਕਟ ਨਿਕਲ ਜਾਂਦਾ ਸਿੱਧਾ। ਆਹ ਜੰਗਲ ਦੇ ਵਿੱਚੋਂ ਰਸਤਾ ਮੱਤੇਵਾੜੇ ਪੁਲ ਤੱਕ ਜਾਣ ਲਈ।
ਵਾਹ ਵੀ ਵਾਹ। ਅਗਰ ਇਹ ਜੰਗਲ ਦੇ ਵਿੱਚ ਕਿਤੇ ਸ਼ੇਰ ਸ਼ੂਰ ਆ ਜਾਵੇ ਜਾਂ ਕੋਈ ਵੱਡਾ ਜਾਨਵਰ ਆ ਜਾਵੇ, ਫਿਰ ਤਾਂ ਰਵੀ ਜੀ ਔਖਾ ਹੀ ਆ ਆਪਣਾ। ਜਿਹੜੇ ਹਿਸਾਬ ਦੇ ਨਾਲ ਦਿਖਦਾ ਪਿਆ ਮੈਨੂੰ, ਕੋਈ ਨਾ ਬੰਦਾ ਦਿਖਦਾ, ਨਾ ਇਸ ਟਾਈਮ ਕੋਈ ਜਾਨਵਰ ਦਿਖਦਾ, ਪਰ ਮੌਸਮ ਬਹੁਤ ਵਧੀਆ।
ਮੌਸਮ ਅੱਜ ਠੰਡਾ ਹੋਇਆ ਹੋਇਆ।
ਹਾਂ, ਰਵੀ ਜੀ ਬਾਈਕ ਚਲਾ ਰਹੇ ਨੇ। ਵਾਹ ਵੀ ਵਾਹ।
ਸੋ ਇਹ ਸ਼ਾਰਟਕਟ ਰਸਤਾ, ਮਤਲਬ ਕਿ ਇੱਥੇ ਦਿਨੇ ਦਿਨੇ ਆਓ, ਰਾਤ ਨੂੰ ਨਹੀਂ ਮੈਂ ਕਹਿੰਦਾ, ਦਿਨੇ ਆਪਣਾ ਬੰਦਾ ਲੇਟ ਫੇਟ ਹੁੰਦਾ ਤਾਂ ਬੰਦਾ ਇਸ ਰੋਡ ਤੋਂ ਆਪਣਾ ਜਾ ਸਕਦਾ।
ਲਓ ਜੀ, ਇੱਕ ਮੱਝ ਦਿਖੀ ਆ, ਪਰ ਇਹਨੇ ਇੱਕ ਆਓ ਆ, ਠੀਕ ਆ।
ਆਓ।
ਹਾਂ, ਰਵੀ ਜੀ ਦਾ ਸ਼ਹਿਜ਼ਾਦਾ ਵੀ ਬੈਠਾ, ਸਾਡਾ ਵੀ ਸ਼ਹਿਜ਼ਾਦਾ ਹੀ ਆ। ਹਾਂ, ਰਵੀ ਜੀ ਨੂੰ ਅਸੀਂ ਆਪਣੇ ਆਪ ਘੋੜੀ ਚੜਾਇਆ ਹੋਇਆ ਵਾ। ਹਾਂ, ਵਿਆਹ ਵਾਲੀ ਘੋੜੀ ਤੇ। ਉਹ ਇੱਕ ਕਾਰ ਖੜੀ ਲੱਗਦੀ ਆ।
ਕਢਵਾ ਦੀ ਮਾੜੀ।
ਕਢਵਾ ਦਿੰਦੇ ਆ।
ਗੱਡੀ ਫਸ ਗਈ ਇੱਥੇ, ਪੁੱਛਦੇ ਨੇ ਭਾਈ, ਧੱਕਾ ਲਾ ਦਈਏ?
ਨਿਕਲ ਜੂ ਬਾਈ?
ਨਿਕਲ ਜੂਗੀ। ਹੈਂ? ਲਵਾ ਦਿੰਦੇ। ਕੋਈ ਗੱਲ ਨਹੀਂ।
ਪਿੱਛੇ ਲਾਉਣਾ? ਇੱਕ ਮਿੰਟ। ਨਹੀਂ, ਨਹੀਂ, ਖਰਾਬ ਤਾਂ ਨਹੀਂ ਹੋਣਾ ਅੱਗੇ।
ਹਾਂ, ਥੋੜਾ ਹੀ ਰਹਿ ਗਿਆ ਆਪਣਾ।
ਮਿਹਰਬਾਨੀ ਭਰਾ। ਕੋਈ ਨਹੀਂ ਬਾਈ। ਓਕੇ ਬਾਈ।
ਕਰਿਓ ਬਾਈ। ਸੋ ਆਹ ਗੱਡੀ ਫਸ ਗਈ ਸੀ ਇੱਥੇ ਭਾਜੀ ਹੋਣਾਂ ਦੀ, ਤੇ ਕਾਫੀ ਚਿੱਕੜ ਆ, ਮੀਂਹ ਕਰਕੇ ਚਿੱਕੜ ਪਿਆ ਹੋਇਆ ਇੱਧਰ। ਤੇ ਸੋ ਇਹ ਵੀ ਰਾਜਾ ਸਾਹਿਬ ਜੀ ਨੇ ਡਿਊਟੀ, ਗੱਡੀ ਨੂੰ ਕਢਾ ਦਿਓ ਇੱਥੋਂ। ਤੇ ਉਹਨਾਂ ਦਾ ਪਿਆਰ ਬਾਬਾ ਜੀ ਨਾਲ ਹੀ ਹੈ ਸਾਡੇ। ਅੱਗੇ ਨੂੰ ਭਾਈ ਬਲੌਗ ਬਣਾ ਭਾਈ ਆ।
ਇਹਨਾਂ ਦਾ ਚੈਨਲ ਆ।
ਸ਼ੀਸ਼ੇ ਚੱਲ ਬਾਈ, ਸ਼ੀਸ਼ੇ ਚੱਲ।
ਲਓ ਜੀ, ਰਵੀ ਜੀ ਲੱਗਿਆ ਹੁਣ। ਪੁੱਤ ਆ ਜਾ, ਆ ਜਾ ਤੂੰ, ਆ ਜਾ, ਇੱਧਰ ਆ। ਬੜੇ ਟੋਏ ਨੇ। ਰਵੀ, ਪਿੱਛੇ ਨੂੰ ਕਰ ਲਾ, ਪਿੱਛੇ ਨੂੰ ਕਰ। ਪੁੱਤ ਇੱਧਰ ਆ ਜਾ, ਆ ਜਾ, ਆ ਜਾ, ਆ ਜਾ। ਨਹੀਂ, ਕੋਈ ਗੱਲ ਨਹੀਂ, ਪਿੱਛੇ ਨੂੰ ਕਰ ਲਾ। ਹਾਂ, ਹਾਂ, ਇਦਾਂ ਹੀ। ਤੇ ਜਾਣ ਦੇ, ਪੁੱਤ ਆ ਜਾ ਇੱਧਰ। ਰਵੀ, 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 ਪਿੱਛੇ ਕਰ। ਰੁਕ ਜਾ, ਧੱਕਾ ਲਾਈਏ। ਲਓ ਜੀ, ਗੱਡੀ ਗਈ ਨਿਕਲ ਤੇ ਮੈਂ ਕਿਹਾ ਭਾਜੀ ਯਾਰ ਕੈਨੇਡਾ ਤੋਂ ਆਏ ਹੋਏ ਨੇ। ਮੈਂ ਕਿਹਾ ਰਵੀ ਸਾਡਾ ਕੈਨੇਡਾ ਤੋਂ ਆਇਆ ਹੋਇਆ ਵਾ। ਗੱਡੀ ਫਸ ਗਈ।
ਹੈਂ? ਚੱਲਦੀ ਆ, ਚੱਲਦੀ ਪੱਕੀ ਆ। ਚੈਨਲ ਦੱਸ ਦੇਣਾ ਜੀ ਆਪਣਾ।
ਰਵੀ ਸੰਘਾ।
ਨਹੀਂ, ਰਵੀ ਸੰਘਾ। ਸਬਸਕ੍ਰਾਈਬ ਕਰਵਾਏ।
ਸੋ ਇਹ ਆਪਣਾ ਰੋਡ ਆ ਮੱਤੇਵਾੜਾ ਪੁਲ ਵਾਲਾ। ਟੋਲ ਪਲਾਜ਼ਾ ਪਹਿਲਾਂ ਤਾਂ ਬੰਦ ਹੁੰਦਾ ਸੀ, ਬੰਦ ਕਰਤਾ ਸੀਗਾ। ਤੇ ਹੁਣ ਇਸ ਰੋਡ ਤੋਂ ਤੁਸੀਂ ਜਾਣਾ ਸਿੱਧੇ। ਰੋਡ ਆ ਗਿਆ।
ਮੈਡਮ ਪੱਥਰ ਤੇ ਆਵਾਂਗੇ।
ਜਿੱਦਾਂ ਉੱਪਰ ਵਾਲੇ ਅਸੀਂ ਆਣਾ, ਹੱਸਣਾ, ਗੱਡੀ ਨਿਕਲਣੀ।
ਮੇਰੇ ਦਾਤਾ ਤੇਰੀਆਂ ਰਚਾਈਆਂ ਖੇਲਾਂ ਸਾਰੀਆਂ।
ਓ ਮੇਰੇ ਦਾਤਾ ਜੀ, ਤੇਰੀਆਂ ਰਚਾਈਆਂ ਖੇਲਾਂ ਸਾਰੀਆਂ।
ਮੇਰੇ ਦਾਤਾ ਜੀ, ਤੇਰੀਆਂ ਰਚਾਈਆਂ ਖੇਲਾਂ ਸਾਰੀਆਂ।
ਮੇਰੇ ਦਾਤਾ ਜੀ, ਤੇਰੀਆਂ ਰਚਾਈਆਂ ਖੇਲਾਂ ਸਾਰੀਆਂ।
ਆ ਜਾਓ ਦਾਤਾ ਜੀ, ਤੇਰੀਆਂ ਲਗਾਈਆਂ ਮੌਜਾਂ ਸਾਰੀਆਂ।
ਓ ਆ ਜਾਓ ਦਾਤਾ ਜੀ, ਤੇਰੀਆਂ ਲਗਾਈਆਂ ਮੌਜਾਂ ਸਾਰੀਆਂ।
ਜੈਕਾਰਾ ਰਾਜਾ ਸਾਹਿਬ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਇਹ ਚੀਜ਼ ਆ ਭਾਈ, ਪਰ ਉੱਥੇ ਖਰਚੇ ਬੰਦਿਆਂ ਦੇ ਬਹੁਤ, ਮੈਂ ਕਿਹਾ ਵਿਆਹ ਵੂਹ ਦੇ ਜਿਹੜੇ ਸੀਗੇ ਨੋਰਮਲ ਹੋ ਗਏ ਸਾਰਿਆਂ ਦੇ। ਮੱਲੋ ਮੱਲੀ ਆਉਣਾ ਪੈ ਗਿਆ ਆਪਣੇ ਲਈ ਦਿਖਾਉਣ ਵਾਸਤੇ ਰਿਸ਼ਤੇਦਾਰਾਂ ਨੂੰ।
ਮੈਂ ਖਾਲੀ ਜਗ੍ਹਾ ਹੁੰਦੀ ਹੈ ਨਾ, ਤੇ ਗਾਣਾ ਲਾਏ, ਕੋਈ ਚੀਜ਼ ਲਾਏ।
ਮੈਂ ਨਹੀਂ, ਅੱਗੇ ਪਿੱਛੇ ਕਰ ਦੇਣੀ, ਫਾਸਟ ਕਰ ਦੇਣੀ। ਸੋ ਆਹ ਪਿੰਡ ਦੇਖੋ, ਬੱਲਪੁਰ, ਇੱਧਰੋਂ ਵਜੀਦਪੁਰ ਨੂੰ ਜਾਣਾ, ਇੱਧਰ ਅੱਗੇ ਰਾਹੋਂ ਨਿਕਲ ਗਿਆ ਰਸਤਾ।
ਇਹਨੂੰ ਕਿਹਾ ਮੈਂ ਕੋਈ ਹਲਵਾਈ ਹੈਗਾ।
ਸੋ ਆਹ ਪਿੰਡ ਦੇ ਵਿੱਚੋਂ ਏਦਾਂ ਰਸਤੇ ਨੂੰ ਫੋਲੋ ਕਰਨਾ, ਰਾਊਂਡ ਪੂਰਾ ਚੱਕਰ ਬਣਦਾ ਪਿੰਡ ਦਾ। ਫਿਰ ਇੱਕ ਜਗ੍ਹਾ ਆ ਕੇ ਮਿਲ ਕੇ ਉੱਥੋਂ ਅਸੀਂ ਨਿਕਲਣਾ। ਰਾਹੋਂ ਰੋਡ ਵੀ ਆ, ਉੱਧਰੋਂ ਗਰਚੇ ਨੂੰ ਵੀ ਨਿਕਲਦਾ ਰਸਤਾ। ਸੋ ਇੱਕ ਇੱਧਰ ਰੋਡ ਚਲਾ ਗਿਆ, ਇੱਕ ਇੱਧਰ ਚਲਾ ਗਿਆ। ਉਹ ਆਹ ਦੇਖੋ ਇੱਧਰ ਰਸਤਾ। ਪਿੰਡ ਪਿੰਡ ਹੀ ਆ। ਸੋ ਇਹ ਪਿੰਡ ਵਜੀਦਪੁਰ, ਗੁਰਦੁਆਰਾ ਸਿੰਘ ਸਭਾ। ਇੱਥੋਂ ਅਸੀਂ ਲੈਫਟ ਹੋ ਜਾਣਾ।
ਇੱਥੋਂ ਮੱਲਪੁਰ, ਰਾਹੋਂ, ਦੁਧਾਲਾ ਪਿੰਡ ਰਸਤਾ ਜਾਂਦਾ। ਸੋ ਅਸੀਂ ਇਸ ਰੋਡ ਤੋਂ ਜਾਣਾ।
ਰੋਡ ਰੋਡ ਤੇ ਸਾਰੇ।
ਸੋ ਇੱਥੋਂ ਇੱਕ ਰਸਤਾ ਫਿਲੌਰ ਨੂੰ, ਨਵਾਂ ਸ਼ਹਿਰ ਨੂੰ, ਰਾਹੋਂ ਨੂੰ ਨਿਕਲਦਾ। ਆਪਾਂ ਫਿਲੌਰ ਵਾਲੇ ਰਸਤੇ ਤੋਂ ਜਾਣਾ। ਇੱਥੋਂ ਲੈਫਟ ਸਾਈਡ ਟਰਨ ਕਰਨਾ ਇਸ ਪਿੰਡ ਤੋਂ। ਇੱਥੋਂ ਲੈਫਟ ਟਰਨ ਕਰਨਾ। ਹਾਂਜੀ। ਸੋ ਦੂਜਾ ਜਿਹੜਾ ਰਸਤਾ ਜਾਂਦਾ ਹੈ ਤੇ ਉਹ ਸਾਡੀ ਬੈਕ ਸਾਈਡ ਤੇ, ਉਹ ਰਾਹੋਂ ਸਾਈਡ ਜਾ ਰਿਹਾ। ਮੇਰੀ ਲਾਡੋ ਆ ਆਰੋ। ਰਾਜਾ ਸਾਹਿਬ ਦੇ ਮੱਥਾ ਟੇਕ ਕੇ ਜਾਣਾ। ਸੋ ਉਹ ਦੇਖੋ ਰਾਜਾ ਸਾਹਿਬ ਮਜਾਰਾ, ਇੱਥੋਂ ਤੁਸੀਂ ਟਰਨ ਕਰਨਾ ਇਸ ਸਾਈਡ ਨੂੰ ਤੇ ਅੱਗੇ ਫਿਲੌਰ ਨੂੰ ਰਸਤਾ ਨਿਕਲ ਗਿਆ ਔਰ ਰਾਜਾ ਸਾਹਿਬ ਜੀ ਮਜਾਰਾ।
ਕਿੰਨਾ ਕੁ?
ਜਾਂ ਤਾਊ ਕੋ ਪੀ ਲੈ ਜਾ ਕੇ। ਫੇਰ ਕਿੱਦਾਂ ਪੀਊਂਗਾ?
ਲਓ ਜੀ, ਪਾਣੀ ਦੀ ਲੱਗੀ ਪਿਆਸ ਤੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਵਾ ਮੋਟਰਾਂ ਚੱਲਦੀਆਂ ਹੁੰਦੀਆਂ ਨੇ ਹਨਾ। ਤੇ ਰਵੀ ਨੇ ਰੋਕੀ ਬਾਈਕ ਤੇ ਪਾਣੀ ਪੀਏ ਹੁਣ, ਠੰਡਾ ਠੰਡਾ ਪਾਣੀ ਪੀ ਕੇ ਫਿਰ ਆਪਾਂ ਅੱਗੇ ਯਾਤਰਾ ਦੀ ਤਿਆਰੀ।
ਖੇਡਣਾ ਵੀ।
ਵਾਹ ਜੀ ਵਾਹ।
ਮੈਂ ਵੀ।
ਓ।
ਉਹ ਜਾਂਦੇ ਜਾਂਦੇ ਥੋੜ੍ਹਾ ਜਿਹਾ ਤਾਂ ਵਿੱਚੋਂ ਪੋਜ਼ ਲੈ ਲਿਆ ਸੀਗਾ ਵੀਡੀਓ ਦਾ, ਉਹ ਮੇਰੇ ਪੁੱਤ ਦੇ ਲੜ ਗਈ ਸੀ ਭਰਿੰਡ। ਉਸ ਤੋਂ ਬਾਅਦ ਅਸੀਂ ਦਵਾਈ ਦੇਖਣ ਚਲੇ ਗਏ ਸੀ ਇੱਥੇ ਪਿੰਡ 'ਚ। ਐਨਕ ਲਗਾਈਆਂ ਹੋਈਆਂ, ਫਿਰ ਵੀ ਆ ਕੇ ਲੜ ਗਈ। ਕਹਿੰਦੀ, "ਪਾਪਾ, ਮੱਖੀ ਲੜ ਗਈ, ਮੱਖੀ ਲੜ ਗਈ।" ਦਵਾਈ ਲਿੱਤੀ ਫਟਾਫਟ ਕਿ ਸੋਜਾ ਨਾ ਹੋਵੇ, ਬਾਕੀ ਰਾਜਾ ਸਾਹਿਬ ਨੇ ਆਪੇ ਸੈੱਟ ਕਰਨਾ। ਸੋ ਦਵਾਈ ਲੈਣ ਚਲੇ ਗਏ ਸੀ। ਹੁਣ ਇਹ ਕਹਿ ਰਿਹਾ, "ਨਾਨੂ ਕੋਲ ਜਾਣਾ, ਨਾਨੂ ਕੋਲ ਜਾਣਾ।" ਇਹਨੂੰ ਮੈਂ ਕਿਹਾ, ਨਾਨੂ ਕੋਲੇ ਚੱਲੇ ਆਪਾਂ, ਨਾਨੂ ਕੋਲ ਜਾਣਾ ਹੁਣ ਅਸੀਂ। ਸੋ ਰਾਜਾ ਸਾਹਿਬ ਜੀ ਦਾ ਦਰਬਾਰ।
ਪੁੱਤ ਪੀਣਾ ਆ, ਪੀਣਾ, ਆ ਜਾ।
ਬਾਅਦ ਚ ਪੀਨੇ ਬਾਈ, ਮੈਂ ਕਹਿੰਦਾ ਆ ਕੇ ਪੀ ਲੈਨੇ। ਹੈਂ? ਪੀਣਾ ਸੀ?
Take the next right, then your destination will be on the left.
Helicopter.
ਆ ਬੈਗ ਵਧੀਆ, ਇਹ ਸਾਰੀ ਉਮਰ ਨਹੀਂ ਜਾਣ ਵਾਲਾ।
ਨਾਨੂ ਕਿਆ?
ਨਾਨੂ ਉੱਥੇ ਆ।
ਹੋ ਗਿਆ।
ਹਾਂਜੀ।
ਉੱਪਰ ਕਰੋ।
ਹੈਂ?
ਉੱਪਰ, ਉੱਪਰ।
ਉਹ ਬੱਲੇ ਨੇ। ਗੋਂਦੀ।
ਰਵੀ।
ਤੇਰੇ ਫੋਨ ਦਾ ਨਹੀਂ ਫੋਨ ਆਇਆ?
ਸੋ ਰਸੂਖਾਨਾ ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਦਰਬਾਰ ਪਹੁੰਚ ਗਏ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ। ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ। ਹੱਥ ਜੋੜ ਖੜ੍ਹਾ ਤੇਰੇ ਦਰ ਤੇ, ਤੁਸੀਂ ਲੋ ਨਾ ਜੀ ਸਾਬੀ ਦੇ ਜੀ ਪਰਚੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਤੁਹਾਡੇ ਬਾਝੋਂ ਜਿੰਦ ਮੇਰੀ ਡਾਵਾਂ ਡੋਲੇ ਖਾਂਦੀ ਏ, ਹਰ ਪਲ ਰਾਜਾ ਜੀ ਯਾਦ ਸਤਾਉਂਦੀ ਏ। ਤੁਹਾਡੇ ਬਾਝੋਂ ਜਿੰਦ ਮੇਰੀ ਡਾਵਾਂ ਡੋਲੇ ਖਾਂਦੀ ਏ, ਹਰ ਪਲ ਰਾਜਾ ਜੀ ਯਾਦ ਸਤਾਉਂਦੀ। ਬਾਝੋਂ ਤੁਸਾਂ ਦੇ ਸਾਹਾਂ ਦੀ ਕੋਈ ਕਦਰ ਨਾ, ਜੋ ਦੀਦ ਬਾਝੋਂ ਐਵੇਂ ਗਏ ਖਰਚੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਯਾਦ ਆਉਂਦੀ ਤੇ ਰਵਾਉਂਦੀ ਤੇ ਸਤਾਉਂਦੀ ਬੜੀ ਏ। ਹੱਕ ਤੁਹਾਡੇ ਉੱਤੇ ਆਪਣਾ ਜਤਾਉਂਦੀ ਬੜੀ ਏ।
ਆਉਂਦੀ ਤੇ ਰਵਾਉਂਦੀ ਤੇ ਸਤਾਉਂਦੀ ਬੜੀ ਏ, ਹੱਕ ਤੁਹਾਡੇ ਉੱਤੇ ਆਪਣਾ ਜਤਾਉਂਦੀ ਬੜੀ ਏ। ਜੇ ਕਿਤੇ ਮਿਲ ਜਾਓ ਤੁਸੀਂ ਮੂਸਾਪੁਰੀ ਨੂੰ, ਸਦਾ ਜਾਣਗੇ ਚਰਨ ਤੁਹਾਡੇ ਪਰਸੇ।
ਸੋ ਬਾਬਾ ਜੀ ਦੇ ਦਰਸ਼ਨ ਕਰਕੇ ਦਰਬਾਰ ਦੇ ਵਿੱਚ ਹੁਣ ਰਵਾਨਗੀ ਘਰ ਵੱਲ ਨੂੰ।
ਬਹੁਤ ਵਧੀਆ ਲੱਗਿਆ ਬਾਬਾ ਜੀ ਦੇ ਦਰਸ਼ਨ ਪਾਏ, ਸਾਧ ਸੰਗਤ ਦੇ ਦਰਸ਼ਨ ਪਾਏ ਤੇ ਯਾਤਰਾ ਬਾਬਾ ਜੀ ਸਾਡੀ ਆਪਣੇ ਚਰਨਾਂ ਦੇ ਵਿੱਚ ਲਾਈ ਰਾਜਾ ਸਾਹਿਬ ਜੀ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਸੋ ਬਾਬਾ ਜੀ ਜਿੰਨੇ ਵੀ ਭਗਤ ਜਨ ਇਸ ਦਰਬਾਰ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਕੋਲ ਨਹੀਂ ਵੀ ਆਇਆ ਗਿਆ, ਉਹਨਾਂ ਸਭ ਦੀ ਆਸ ਮੁਰਾਦ ਪੂਰੀ ਕਰੇ, ਸਭ ਨੂੰ ਤੰਦਰੁਸਤੀ ਬਖਸ਼ਣ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਜੈ ਰਾਜਾ ਸਾਹਿਬ।
ਦਾਜਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਨਾਲ ਮੈਂ ਲਾਇਆ, ਭੁੱਲਾਂ ਬਖਸ਼ੋ ਮੇਰੀਆਂ ਤੇਰੇ ਦਰ ਤੇ ਆ।